ਤਿਆਰ ਹੋ?
ਇੱਧਰ ਆ ਜਾਓ ਸਰਪੰਚ ਸਾਹਿਬ, ਆ ਜਾਓ ਜੀ, ਇੱਧਰ ਇੱਧਰ ਆ ਜਾਓ। ਸਰਪੰਚ ਸਾਹਿਬ।
ਚੈੱਕ ਕਰ ਇੱਕ ਇੱਕ ਅੱਜ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਆ ਔਰ ਪਿਛਲੇ ਦਿਨੀ ਹਵਾਰਾ ਕਲਾਂ ਗਏ ਸੀ, ਗਿਆਨੀ ਹਰਪ੍ਰੀਤ ਸਿੰਘ ਹੋਰ ਵੀ ਜਾ ਕੇ ਆਏ, ਮੈਂ ਵੀ ਜਾ ਕੇ ਆਇਆ, ਵਡਾਲਾ ਸਾਹਿਬ, ਹੋਰ ਸਾਰੇ ਅਸੀਂ ਬਹੁਤ ਸਾਰੀਆਂ ਹੋਰ ਵੀ human rights organisation, political leader ਜਾ ਰਹੇ ਨੇ। ਸਾਹ ਜਗਤਾਰ ਸਿੰਘ ਹਵਾਰਾ ਕਲਾਂ ਦੇ ਮਾਤਾ ਜੀ ਬੜੀ ਬਿਰਧ ਅਵਸਥਾ 'ਚ ਨੇ, ਵਿਦੇਸ਼ ਤੋਂ ਆਏ ਨੇ ਤੇ ਕਈ ਵਾਰ ਅਨਕੌਂਸ਼ੀਅਸ ਹੋ ਜਾਂਦੇ ਨੇ ਤੇ ਉਹਨਾਂ ਨੂੰ ਪੁੱਤਰ ਦੀ ਇੱਕ ਸ਼ਕਲ ਦੇਖਣ ਦੀ ਤਲਾਸ਼ ਦੇ ਵਿੱਚ ਸੈਂਤੀ ਸਾਲਾਂ ਤੋਂ ਉਹ ਇੱਕ ਸੋਚ ਵਿੱਚ ਡੁੱਬੇ ਹੋਏ ਕਹਿ ਸਕਦੇ ਆ। ਉਹਨਾਂ ਦੇ ਮਨ ਤੇ ਬਹੁਤ ਵੱਡਾ ਅਸਰ ਆ। ਔਰ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਨੇ, ਸਾਹਿਬ ਬਲਦੇਵ ਸਿੰਘ ਹੋਰੀ, ਸਾਰਾ ਪਿੰਡ ਇਕੱਠਾ ਹੋਇਆ। ਇਲਾਕੇ ਦੀਆਂ ਸੱਤਰ ਪੰਚਾਇਤਾਂ ਨੇ ਲਿਖਤੀ ਰੂਪ ਦੇ ਵਿੱਚ ਸਾਨੂੰ ਮੈਮੋਰੈਂਡਮ ਦਿੱਤਾ ਤੇ ਕਿ ਤੁਸੀਂ ਮਾਨਯੋਗ ਗਵਰਨਰ Punjab ਦੇ ਅੱਗੇ ਸਮੁੱਚੇ ਇਲਾਕੇ ਦੇ ਲੋਕਾਂ ਦੀ ਇਹ ਬੇਨਤੀ ਪਹੁੰਚਾਓ। ਔਰ ਦੁਨੀਆ ਭਰ ਦੇ, ਮੈਂ ਸਮਝਦਾ, ਇਨਸਾਨੀਅਤ 'ਚ ਵਿਸ਼ਵਾਸ ਰੱਖਣ ਵਾਲੇ, ਹਿਊਮਨ ਰਾਈਟਸ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕ ਮਹਿਸੂਸ ਕਰ ਰਹੇ ਨੇ ਕਿ ਸਾਹ ਜਗਤਾਰ ਸਿੰਘ ਹਵਾਰਾ ਕਲਾਂ ਜਿਹੜੇ ਨੇ, ਉਹਦੇ ਨਾਲ ਦਾ ਜਿਹੜਾ ਕੋ ਕਨਵਿਕਟਡ ਆ, ਉਹਨਾਂ ਨੂੰ ਤਾਂ ਦੋ ਹਜ਼ਾਰ ਤੇਰਾਂ ਤੋਂ ਮਿਲਦੀ ਆ ਰਹੀ ਹੈ ਪਰੋਲ, ਚੰਗੀ ਗੱਲ ਆ, ਤੇ ਇਹਨਾਂ ਨੂੰ ਇੱਕ ਵਾਰੀ ਵੀ ਪਰੋਲ ਤੇ ਨਹੀਂ ਛੱਡਿਆ ਗਿਆ। ਤੇ ਹੁਣ ਮਾਤਾ ਜੀ ਬਿਰਧ ਅਵਸਥਾ ਵਿੱਚ ਵੀ ਨੇ ਤੇ ਆਹ ਮੈਡੀਕਲ ਰਿਪੋਰਟ ਮਲ ਅੱਜ ਦੀ ਜਿਹੜੀ ਬੜੀ ਕ੍ਰਿਟੀਕਲ ਨੇ ਮਾਤਾ ਜੀ, ਬੜੇ ਆਖਰੀ, ਜਿਵੇਂ ਕਹਿ ਸਕਦੇ ਹਾਂ, ਆਖਰੀ ਸਾਹਾਂ ਤੇ ਨਜ਼ਰ ਆ ਰਹੇ ਨੇ ਡਾਕਟਰਾਂ ਦੀਆਂ ਰਿਪੋਰਟਾਂ ਦੇ ਅਨੁਸਾਰ ਵੀ। ਤੇ ਇਲਾਕੇ ਦੇ ਲੋਕ ਲੈ ਕੇ ਗਏ ਨੇ ਹਸਪਤਾਲ ਉਹਨਾਂ ਨੂੰ। ਅਸੀਂ ਪੰਚਾਇਤਾਂ ਦਾ ਮਤਾ ਵੀ ਦਿਖਾਇਆ, ਜਿਹੜੀਆਂ ਸੱਤਰ ਪੰਚਾਇਤਾਂ ਦਾ ਮਤੇ ਨੇ, ਤੇ ਆ ਮੈਡੀਕਲ ਰਿਪੋਰਟ ਵੀ ਦਿਖਾਈ ਆ। ਤੇ ਮਾਨਯੋਗ ਗਵਰਨਰ ਸਾਹਿਬ ਨੇ ਮਤਲਬ ਤਸੱਲੀ ਮਤਲਬ ਸਾਨੂੰ ਦਿੱਤੀ ਆ ਕਿ ਮੋਸਟ ਪ੍ਰਾਇਓਰਟੀ ਤੇ ਇਨਸਾਨੀਅਤ ਔਰ ਹਿਊਮਨ ਸਾਲਾਂ 'ਚ ਉਹਨੂੰ ਇੱਕ ਵਾਰੀ ਵੀ ਨਹੀਂ ਪਰੋਲ ਤੇ ਛੱਡਿਆ। ਅਸੀਂ ਕਿਹਾ ਬਿਲਕੁਲ ਨਹੀਂ ਛੱਡਿਆ ਜੀ। ਤੇ ਫਿਰ ਹੁਣ ਮਾਤਾ ਜੀ ਦੀ ਇਹ ਹਾਲਤ ਆ, ਹੁਣ ਤਾਂ ਬਣਦਾ ਛੱਡਣਾ। ਤੇ ਕੁੱਲ ਮਿਲਾ ਕੇ ਮੈਂ ਕਹਿ ਸਕਦਾ ਕਿ ਮਾਨਯੋਗ ਗਵਰਨਰ ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਕਿ ਉਹ ਪੈਰਵਾਈ ਕਰਨਗੇ। ਔਰ ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਰਾਈਟ ਵੀ ਆ, ਹਿਊਮਨ ਰਾਈਟ ਦੇ ਨਜ਼ਰੀਏ ਨਾਲ ਵੀ, ਇਨਸਾਨੀਅਤ ਦੇ ਨਜ਼ਰੀਏ ਨਾਲ ਵੀ, ਕਿ ਉਹਨਾਂ ਨੂੰ ਸਰਦਾਰ ਜਗਤਾਰ ਸਿੰਘ ਹਵਾਰਾ ਨੂੰ ਉਹਨਾਂ ਦੇ ਮਾਤਾ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲੇ ਤੇ ਮਾਤਾ ਜੀ ਆਪਣੇ ਪੁੱਤਰ ਦੇ ਦਰਸ਼ਨ ਕਰ ਸਕਣ, ਐਸੀ ਵਿਵਸਥਾ ਉਹ ਬਣਾਉਣ ਵਾਸਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ। ਦੂਜਾ ਮਸਲਾ ਸੀ ਸਾਡਾ ਬੰਦੀ ਸਿੰਘਾਂ ਦੀ ਰਿਹਾਈ ਦਾ, ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਤਿੰਨ ਸੌ ਪੰਜਾਹ ਸਾਲਾਂ ਅਸੀਂ ਸ਼ਤਾਬਦੀ ਮਨਾ ਰਹੇ ਹਾਂ ਤੇ ਵੈਸੇ ਤਾਂ ਵੈਸੇ ਹੀ ਬਣਦਾ ਮਤਲਬ, ਕਿਉਂਕਿ ਜੇਲ੍ਹ ਜਿੰਨੀ ਉਹਨਾਂ ਨੂੰ ਸੁਣਾਈ ਗਈ ਅਦਾਲਤਾਂ ਵੱਲੋਂ ਤਾਂ ਪੂਰੀ ਹੋ ਲਈ। ਕਈ ਵਾਰ ਪ੍ਰਧਾਨ ਮੰਤਰੀ ਜੀ ਨੇ ਵੀ ਐਲਾਨੀਆ ਤੌਰ ਤੇ ਕਿਹਾ ਵੀ ਅਸੀਂ ਉਹਨਾਂ ਨੂੰ ਰਿਲੀਜ਼ ਕਰਾਂਗੇ। ਕਈ ਵਾਰ ਚਰਚਾਵਾਂ ਵੀ ਹੋਈਆਂ ਨੇ, ਬੜੇ ਲੰਮੇ ਸਮੇਂ ਤੋਂ ਮਸਲਾ ਲਟਕਦਾ ਆ ਰਿਹਾ। ਇੱਕ ਜਿਹੜਾ ਹੈ ਭਾਈ ਰਾਜੋਆਣਾ ਦਾ ਮਸਲਾ ਬੜਾ ਸੈਂਸਿਟਿਵ ਆ ਔਰ ਬੜਾ ਸੀਰੀਅਸ ਆ ਔਰ ਉਹਨੂੰ ਬੜੀ ਗੰਭੀਰਤਾ ਨਾਲ ਲੈਣ ਦੀ ਲੋੜ ਆ। ਔਰ ਇਹਦੇ ਲਈ ਅਸੀਂ ਵਡਾਲਾ ਸਾਹਿਬ ਨੇ, ਆਪਣੇ ਤਲਵੰਡੀ ਸਾਹਿਬ ਨੇ, ਅਸੀਂ ਸਾਰਿਆਂ ਨੇ ਕਿਹਾ ਪਾਰਟੀ ਵੱਲੋਂ ਕਿ Punjab ਜਿਹੜਾ ਹੈ ਇੱਕ ਬੜੇ ਨਾਜ਼ੁਕ ਦੌਰ ਚੋਂ ਲੰਘ ਰਿਹਾ, Punjab ਨੂੰ ਕਈ ਚੁਣੌਤੀਆਂ ਚੋਂ ਲੰਘਣਾ ਪੈ ਰਿਹਾ। ਉੱਨੀ ਸੌ ਚੁਰਾਸੀ ਉਹਨਾਂ ਚੁਣੌਤੀਆਂ ਦੀ ਸਿਖਰ ਸੀ। ਉੱਨੀ ਸੌ ਚੁਰਾਸੀ ਜੋ ਕਤਲੇਆਮ ਹੋਇਆ, ਉੱਨੀ ਸੌ ਚੁਰਾਸੀ ਸਾਡੇ ਪਵਿੱਤਰ ਸਥਾਨ ਢਹਿ ਢੇਰੀ ਕੀਤੇ, ਜਜ਼ਬਾਤੀ ਤੌਰ ਤੇ ਐਕਸ਼ਨ ਚੋਂ ਰਿਐਕਸ਼ਨ ਹੋਏ ਤੇ ਹੁਣ ਖੂਨ ਦੇ ਧੱਬੇ ਖੂਨ ਨਾਲ ਨਹੀਂ ਧੋਏ ਜਾ ਸਕਦੇ। ਇਸ ਗੱਲ ਤੇ ਅਮਲ ਕਰਨ ਦੀ ਲੋੜ ਆ, ਇਸ ਗੱਲ ਨੂੰ ਅਹਿਸਾਸ ਕਰਨ ਦੀ ਲੋੜ ਆ ਕਿ ਸਿੱਖ ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦੀ ਬੇਗਾਨੇਪਨ ਦੀ ਭਾਵਨਾ ਪੈਦਾ ਨਾ ਹੋਵੇ। ਔਰ ਜਿਵੇਂ ਕਹਿੰਦੇ ਫਰਗਟ ਫਰਗੇ ਵਾਲੀ ਗੱਲ ਵੀ ਪੁਰਾਣੀਆਂ ਗੱਲਾਂ ਨੂੰ ਭੁਲਾ ਕੇ ਨਵਾਂ ਦੌਰ ਸ਼ੁਰੂ ਕਰਨ ਦੀਆਂ ਦਲੀਲਾਂ ਸਰਕਾਰਾਂ ਦੇ ਤਾਂ ਰਹੀਆਂ ਨੇ, ਪਰ ਅਮਲ ਵਿੱਚ ਸਾਡੇ ਨਾਲ ਘੱਟੋ ਘੱਟ ਉਹ ਵਰਤਾਓ ਨਹੀਂ ਹੋ ਰਿਹਾ ਜਿਹੜਾ ਹੋਣਾ ਚਾਹੀਦਾ। ਅੱਜ Punjab ਦੇ ਲੋਕ ਅਮਨ ਭਾਈਚਾਰਕ ਸਾਂਝ ਚਾਹੁੰਦੇ ਨੇ, Punjab ਦੇ ਲੋਕ ਵਿਕਾਸ ਚਾਹੁੰਦੇ ਨੇ, Punjab ਦੇ ਲੋਕ ਇੱਕ ਨਵੇਂ ਦੌਰ ਵਿੱਚ ਹੋ ਕੇ ਮੋਹਰੀ ਰੋਲ ਨਿਭਾਉਣਾ ਚਾਹੁੰਦੇ ਨੇ। ਪਰ ਜੇ ਪੁਰਾਣਿਆਂ ਨੂੰ ਗੱਲਾਂ ਨੂੰ ਖਦੇੜ ਕੇ, ਪੁਰਾਣੀਆਂ ਗੱਲਾਂ ਨੂੰ ਉਧੇੜ ਕੇ ਫੇਰ ਉਸੇ ਤਰ੍ਹਾਂ ਦਾ Punjab ਨੂੰ ਬਲਦੀ ਦੇ ਬੁੱਥੇ ਵਿੱਚ ਪਾਉਣ ਦੀ ਕਾਰਵਾਈ ਹੋਏਗੀ ਤਾਂ Punjab ਨਾਲ ਬਹੁਤ ਵੱਡਾ ਨਿਆਂ ਹੋਏਗਾ। ਇਸ ਕਰਕੇ ਅਸੀਂ ਕਿਹਾ ਵੀ ਭਾਈ ਰਾਜੋਆਣਾ ਸਾਹਿਬ ਦੀ ਜਿਹੜੀ ਫਾਂਸੀ ਦੀ ਸਜ਼ਾ ਹੈ ਉਹਨੂੰ ਉਮਰ ਕੈਦ ਵਿੱਚ ਤਬਦੀਲ ਕੀਤਾ ਜਾਵੇ। ਔਰ ਕਈ ਵਾਰ ਇਹ ਗੱਲਾਂ ਵਾਅਦੇ ਵੀ ਕੀਤੇ ਗਏ ਨੇ। ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਵੀ ਆ ਤੇ ਜੇ ਕ੍ਰਿਕਟ ਦੇ ਮੈਚ ਖੇਡੇ ਜਾ ਸਕਦੇ ਨੇ, ਜੇ ਡਿਪਲੋਮੈਟਿਕ ਰਿਲੇਸ਼ਨ ਰਿਵਾਈਵ ਹੋ ਸਕਦੇ ਨੇ, ਤਾਂ ਹੁਣ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਦੁਬਾਰਾ ਖੋਲ੍ਹਿਆ ਜਾਵੇ, ਉਹਦੇ ਲਈ ਵੀ ਸਿੱਖ ਸਮਾਜ ਤਰਸ ਰਿਹਾ। ਸੋ ਇਹ ਗੱਲਾਂ ਅਸੀਂ ਉਹਨਾਂ ਕੋਲ ਸਾਰੀਆਂ ਰੱਖ ਕੇ ਆਏ ਹਾਂ ਔਰ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ। ਇੱਕ ਗੱਲ ਜਿਹੜੀ ਹੈ ਸਟੇਟ ਡਿਜ਼ਾਸਟਰ ਰਿਸੋਰਸ ਫੰਡ ਬਾਰੇ, ਰਿਲੀਫ ਫੰਡ ਜਿਹੜਾ ਹੈ ਉਹਦੇ ਬਾਰੇ ਵਡਾਲਾ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਜਰਾ ਡਿਟੇਲ 'ਚ ਦੱਸ ਦੇਣਗੇ ਕਿ ਕਿਵੇਂ ਮੁੱਖ ਮੰਤਰੀ ਸਾਹਿਬ ਵਿਧਾਨ ਸਭਾ 'ਚ ਕੁਝ ਬੋਲਦੇ ਨੇ, ਅਮਿਤ ਸ਼ਾਹ ਜੀ ਕੋ ਕੁਝ ਬੋਲਦੇ ਨੇ, ਪਬਲਿਕ 'ਚ ਕੁਝ ਬੋਲਦੇ ਨੇ। ਉਹ ਗੱਲਾਂ ਦਾ ਵੀ ਅਸੀਂ ਪਾਜ ਦੱਸ ਕੇ ਆਏ ਹਾਂ। ਇਹ ਵਡਾਲਾ ਸਾਹਿਬ ਦੱਸੋ ਜਰਾ।
ਜਿਵੇਂ ਚੰਦੂਮਾਜਰਾ ਸਾਹਿਬ ਨੇ ਤੁਹਾਨੂੰ ਬਾਕੀ ਸਾਰੇ ਮਸਲਿਆਂ ਬਾਰੇ ਜਾਣੂ ਕਰਾਤਾ, ਜਿਹੜੇ ਅਸੀਂ ਗਵਰਨਰ ਸਾਹਿਬ ਨਾਲ ਟੇਕ ਅਪ ਕਰਕੇ ਆਏ ਹਾਂ, ਉਹਨਾਂ ਨੇ ਬਹੁਤ ਗੌਰ ਨਾਲ, ਹਮਦਰਦੀ ਨਾਲ ਸਾਡੀ ਗੱਲ ਸੁਣੀ। ਜਿਵੇਂ ਦੱਸਿਆ ਇਹਨਾਂ ਨੇ, ਉਹਨਾਂ ਨੇ ਕਈ ਗੱਲਾਂ 'ਚ ਹੈਰਾਨੀ ਵੀ ਪ੍ਰਗਟਾਈ ਕਿ ਇੰਨਾ ਸਮਾਂ ਹੋ ਗਿਆ, ਸਰਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਕਿਉਂ ਨਹੀਂ ਪੈਰੋਲ ਮਿਲੀ? ਹਾਲਾਂਕਿ ਉਹਨਾਂ ਦੇ ਨਾਲ ਦੇ ਜਿਹੜੇ ਸੀਗੇ ਸਾਥੀ, ਉਹ ਕਈ ਵਾਰੀ ਬਹੁਤ ਸਾਲਾਂ ਤੋਂ ਪੈਰੋਲ ਤੇ, ਪਰਮਨੈਂਟ ਪੈਰੋਲ ਤੇ ਆ ਰਹੇ ਨੇ। ਬਾਕੀ ਚਲੋ ਭਾਈ ਰਾਜੋਆਣੇ ਦੀ ਗੱਲ ਕਰਤੀ, ਬੰਦੀ ਸਿੰਘਾਂ ਦਾ ਬਹੁਤ ਢੁਕਵਾਂ ਸਮਾਂ ਆ। ਦੇਖੋ, ਕੇਂਦਰ ਸਰਕਾਰ ਨੂੰ ਸਿੱਖਾਂ ਤੱਕ ਆਊਟਰੀਚ ਕਰਨ ਦੀ ਲੋੜ ਆ। ਸਿੱਖ ਬਹੁਤ ਦੇਸ਼ ਭਗਤ ਨੇ, ਸਿੱਖਾਂ ਦੇ ਵਿੱਚ ਕੋਈ ਐਸਾ ਦੇਸ਼ ਦੇ ਉਲਟ ਕੋਈ ਭਾਵਨਾ ਨਹੀਂ ਹੈਗੀ, ਪਰ ਇਹ ਜ਼ਰੂਰ ਮਹਿਸੂਸ ਕਰਦੇ ਆ ਕਿ ਸਾਡੇ ਨਾਲ ਤੇ Punjab ਦਾ ਬੇਇਨਸਾਫੀ ਲਗਾਤਾਰ ਬਹੁਤ ਸਾਰੇ ਦਹਾਕਿਆਂ ਤੋਂ ਹੋ ਰਹੀ ਹੈ। ਇਹ ਸਾਨੂੰ ਆਪ ਨਹੀਂ ਸਮਝ ਆਉਂਦਾ ਵੀ ਕਿਉਂ ਕੇਂਦਰ ਦੀਆਂ ਸਰਕਾਰਾਂ ਜਾਂ ਏਜੰਸੀਆਂ ਜਾਂ ਜਿਹੜੇ ਲੋਕ ਉੱਥੇ ਕੰਟਰੋਲ ਕਰਦੇ ਨੇ, ਉਹ Punjab ਨੂੰ ਇਸ ਨਿਗਾਹ ਨਾਲ ਕਿਉਂ ਦੇਖ ਰਹੇ ਨੇ। ਤੇ ਹੁਣ ਵੀ ਕਈ ਚਰਚਾਵਾਂ ਨੇ ਕਿ ਇੱਥੇ ਚਾਲੀ ਕੰਪਨੀਆਂ ਉੱਥੋਂ ਪੈਰਾਮਿਲਟਰੀ ਫੋਰਸਸ ਦੀਆਂ Punjab ਵਿੱਚ ਆ ਰਹੀਆਂ। ਹਜੇ Punjab 'ਚ ਕੋਈ ਇੱਦਾਂ ਦਾ ਮਾਹੌਲ ਨਹੀਂ, ਕੋਈ ਇੱਦਾਂ ਦੀ ਘਟਨਾ ਨਹੀਂ ਵਾਪਰੀ। ਇਹ ਡਰ ਦਾ ਜਿਹੜਾ ਸਹਿਮ ਦਾ ਮਾਹੌਲ, ਇੱਦਾਂ ਦਾ ਜਿਹੜਾ ਹੈਗਾ ਵਾਤਾਵਰਨ ਕਿਉਂ ਬਣਾਇਆ ਜਾ ਰਿਹਾ, ਇਸ ਤੇ ਵੀ ਪੰਜਾਬੀ ਸਵਾਲ ਕਰ ਰਹੇ ਨੇ ਤੇ ਕਾਰਗੁਜ਼ਾਰੀ ਸਿੱਧੀ ਨਜ਼ਰ ਆ ਰਹੀ ਹੈ ਜਿਹੜੀ ਸੂਬਾ ਸਰਕਾਰ ਦੀ। ਲੇਕਿਨ ਜਿਹੜੀ ਗੱਲ ਹੁਣ ਇਸ ਵੇਲੇ ਬਹੁਤ ਇੰਪੋਰਟੈਂਟ ਹੈਗੀ ਆ, ਐਡਾ ਵੱਡਾ ਨੁਕਸਾਨ ਹੋਇਆ, ਬਰਬਾਦੀ ਹੋਈ ਹਜ਼ਾਰਾਂ ਹੀ ਪਿੰਡਾਂ ਦੀ, ਲੱਖਾਂ ਏਕੜਾਂ ਦੀ, ਤੇ ਲੱਖਾਂ ਹੀ ਪਰਿਵਾਰ ਬੇਘਰ ਹੋਏ, ਆਪਾਂ ਸਾਰੇ ਜਾਣਦੇ ਹਾਂ। ਚਲੋ ਕੁਦਰਤੀ ਆਫਤ ਸੀਗੀ, ਲੇਕਿਨ ਇਹ ਮੈਨ ਮੇਡ ਡਿਜ਼ਾਸਟਰ ਵੀ ਸੀਗਾ। ਜੇ ਹੁਣ ਬਾਰਾਂ ਹਜ਼ਾਰ ਕਰੋੜ ਇਹਨਾਂ ਕੋਲ ਐਸ ਡੀ ਆਰ ਐਫ ਦਾ ਫੰਡ ਪਿਆ ਸੀ ਤੇ ਇਹਨਾਂ ਨੇ ਕਿਉਂ ਨਹੀਂ ਵਰਤਿਆ? ਇਹ ਇੱਕ ਪਾਸੇ Punjab ਦੀ ਅਸੈਂਬਲੀ ਵਿੱਚ ਸਰਕਾਰ, ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਸਾਡੇ ਕੋਲ ਪੈਸਾ ਹੈ ਨਹੀਂ ਜਾਂ ਸਾਨੂੰ ਵਰਤਣ ਨਹੀਂ ਦਿੰਦੇ। ਦਿੱਲੀ ਜਾ ਕੇ ਕਹਿ ਰਹੇ ਨੇ ਕਿ ਉਹ ਪੈਸਾ ਆ ਗਿਆ, ਅਸੀਂ ਖਰਚ ਲਿਆ, ਤੇ ਸੋਲਾਂ ਸੌ ਕਰੋੜ ਕੇਂਦਰ ਨੇ ਹੋਰ ਆਪਣੇ ਜਾਰੀ ਕਰਤਾ। ਉਹਦਾ ਬਹੁਤ ਛੋਟੀ ਰਕਮ ਹੈ ਸੋਲਾਂ ਸੌ ਕਰੋੜ, ਲੇਕਿਨ ਇਸ ਗੱਲ ਲਈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਕਲੈਰਿਟੀ ਲੈ ਕੇ ਆਓ। ਤੁਸੀਂ ਅਸੈਂਬਲੀ 'ਚ ਸੱਚ ਬੋਲਦੇ ਹੋ ਜਾਂ ਦਿੱਲੀ ਜਾ ਕੇ ਤੁਸੀਂ ਕੋਈ ਲੁਕਾਉਣਾ ਚਾਹੁੰਦੇ ਹੋ? ਦਿੱਲੀ ਦੇ ਜਦੋਂ ਸਾਹਮਣੇ ਜਾਂਦੇ ਆ ਤੇ ਇਹ ਤਾਂ ਕੈਗ ਦੀ ਰਿਪੋਰਟ ਵਿੱਚ ਵੀ ਆ ਗਿਆ ਕਿ ਦੋ ਹਜ਼ਾਰ ਤੇਈ ਚੌਵੀ ਦਾ ਜਿਹੜਾ ਉਹਨਾਂ ਦੀ ਰਿਪੋਰਟ ਆ ਉਸ ਫਾਈਨੈਂਸ਼ੀਅਲ ਈਅਰ ਦੀ, ਉਸ ਸਮੇਂ Punjab ਸਰਕਾਰ ਕੋਲ ਤਕਰੀਬਨ ਦਸ ਹਜ਼ਾਰ ਕਰੋੜ ਐਸ ਡੀ ਆਰ ਐਫ ਦਾ ਫੰਡ ਸੀਗਾ। ਹਜ਼ਾਰ ਕਰੋੜ ਇਹਨਾਂ ਕੋਲ ਸਟੇਟ ਡਿਜ਼ਾਸਟਰ ਮਿਟੀਗੇਸ਼ਨ ਫੰਡ ਸੀਗਾ। ਜੇ ਉਹਨੂੰ ਵਰਤਦੇ ਤੇ ਸ਼ਾਇਦ ਜਿਹੜਾ ਮਾਧੋਪੁਰ ਦਾ ਹੈੱਡਵਰਕਸ ਆ ਉਹਦੀ ਸਰਵਿਸ ਜਾਂ ਰਿਪੇਅਰ ਮੇਨਟੇਨੈਂਸ ਕਰਦੇ ਤੇ ਮਾਧੋਪੁਰ ਦਾ ਹੈੱਡਵਰਕਸ ਸ਼ਾਇਦ ਨਾ ਟੁੱਟਦਾ ਉਸ ਪਾਣੀ ਦੇ ਵਹਾਅ ਨਾਲ। ਲੇਕਿਨ ਉਹ ਹਜ਼ਾਰ ਕਰੋੜ ਵੀ ਇਹਨਾਂ ਨੇ ਵਰਤਿਆ ਨਹੀਂ, ਤੇ ਫਿਰ ਹੁਣ ਤਾਂ ਸਰਕਾਰ Punjab ਦੀ ਪੰਜਾਬੀਆਂ ਨੂੰ ਜਵਾਬ ਦੇਵੇ। ਇਸ ਲਈ ਪੰਜਾਬੀਆਂ ਦਾ ਮਜ਼ਾਕ ਬਹੁਤ ਹੋ ਗਿਆ। ਹੁਣ ਸਰਕਾਰ ਨੂੰ ਕਲੈਰਿਟੀ ਲਿਆਉਣੀ ਚਾਹੀਦੀ ਹੈ ਕਿ ਬਾਰਾਂ ਹਜ਼ਾਰ ਕਰੋੜ ਅਗਰ ਆਇਆ ਤੇ ਕਿੱਥੇ ਗਿਆ? ਅਗਰ ਨਹੀਂ ਆਇਆ ਤੇ ਦਿੱਲੀ ਵਾਲਿਆਂ ਨੂੰ ਕਨਫਰੰਟ ਕਰਨਾ ਚਾਹੀਦਾ ਆ ਕੇਂਦਰ ਸਰਕਾਰ ਨੂੰ ਕਿ ਤੁਸੀਂ ਕਹਿ ਰਹੇ ਹੋ ਬਾਰਾਂ ਹਜ਼ਾਰ ਕਰੋੜ ਆ, ਲੇਕਿਨ ਸਾਡੇ ਆਪਣੇ ਖਾਤਿਆਂ 'ਚ ਬਿਲਕੁਲ ਪੈਸਾ ਹੈ ਨਹੀਂਗਾ। ਇਹ ਗੱਲਾਂ ਦੀ ਜਿਹੜੀ ਬਹੁਤ ਵੱਡੀ ਦੁਬਿਧਾ ਆ, ਇਹਨੂੰ ਦੂਰ ਕਰਨਾ ਚਾਹੀਦਾ Punjab ਗਵਰਨਮੈਂਟ ਨੂੰ। ਤੇ Punjab ਦੇ ਕਿਸਾਨਾਂ ਨਾਲ, ਜਿਹੜੇ ਵਿਚਾਰੇ ਮਜ਼ਦੂਰ ਨੇ ਜਾਂ ਜਿਹੜੇ ਮਿਹਨਤੀ ਲੋਕ ਦੇ ਪਿੰਡਾਂ 'ਚ ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ, ਬਹੁਤ ਵੱਡੇ ਪੱਧਰ ਤੇ ਤਬਾਹੀ ਹੋਈ ਹੈ, ਉਸ ਲਈ Punjab ਸਰਕਾਰ ਨੂੰ ਛੇਤੀ ਤੋਂ ਛੇਤੀ ਉਹਨਾਂ ਪਰਿਵਾਰਾਂ ਤੱਕ ਰਿਲੀਫ ਪਹੁੰਚਾਉਣੀ ਚਾਹੀਦੀ ਹੈ। ਤੇ ਨਾਲ ਇਹ ਵੀ ਅਸੀਂ ਮੰਗ ਕਰਦੇ ਹਾਂ ਕੇਂਦਰ ਸਰਕਾਰ ਤੋਂ ਕਿ ਜੇ ਇਹ ਮੁੱਖ ਮੰਤਰੀ ਸਾਹਿਬ ਅੱਜ ਕੇਂਦਰ ਦੇ ਗ੍ਰਹਿ ਮੰਤਰੀ ਸਾਹਿਬ ਅਮਿਤ ਸ਼ਾਹ ਜੀ ਨੂੰ ਮਿਲ ਕੇ ਆਏ ਨੇ, ਉਹਨਾਂ ਨੇ ਕਿਹਾ ਕਿ ਅਸੀਂ ਇੱਕ ਟੋਕਨ ਜਿਹੜੀ ਆਪਣੇ ਫੰਡ ਰਿਲੀਜ਼ ਕੀਤਾ ਆ। ਦੇਖੋ, ਇਹ ਟੋਕਨ ਫੰਡ ਨਾਲ ਕੋਈ ਗੱਲ ਨਹੀਂ ਬਣਨੀ Punjab ਦੀ। ਤੁਸੀਂ ਮਜ਼ਾਕ ਕਰ ਰਹੇ ਹੋ ਸਾਡੇ ਇੱਥੇ ਤਾਂ ਤੁਹਾਨੂੰ ਹਜ਼ਾਰਾਂ ਕਰੋੜ ਐਲਾਨ ਕਰਨੇ ਚਾਹੀਦੇ ਸੀਗੇ ਤੇ ਤੁਸੀਂ ਇਹ ਕਹਿ ਰਹੇ ਹੋ ਟੋਕਨ ਦੇਤਾ ਤੁਹਾਨੂੰ, ਇਹ ਟੋਕਨ ਲੈ ਕੇ ਘਰ ਨੂੰ ਜਾਓ ਤੇ ਜਦੋਂ ਮੁੜ ਕੇ ਦੇਖਾਂਗੇ ਫਿਰ ਤੁਹਾਨੂੰ ਹੋਰ ਭੇਜਾਂਗੇ। ਇਹ ਗੱਲਾਂ ਪੰਜਾਬੀਆਂ ਨੇ ਸਵੀਕਾਰ ਨਹੀਂ ਕਰਨੀਆਂ। ਕੇਂਦਰ ਸਰਕਾਰ ਨੂੰ ਵੀ ਸਾਫ਼ ਆਪਣੀ ਨੀਤੀ ਅਪਣਾਉਣੀ ਚਾਹੀਦੀ ਹੈ ਤੇ Punjab ਸਰਕਾਰ ਨੂੰ ਜੋ ਸੱਚਾਈ ਹੈ ਉਹ Punjab ਦੇ ਲੋਕਾਂ ਮੂਹਰੇ ਹੋਣੀ ਚਾਹੀਦੀ ਹੈ, ਤਾਂ Punjab ਦੇ ਲੋਕਾਂ ਦੀ ਮਦਦ ਕਰੇ ਤੇ ਉਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਕਰਨ। ਪੰਜਾਬੀਆਂ ਨੇ ਕੀਤੀ ਹੈ, ਧਾਰਮਿਕ ਅਸਥਾਨਾਂ ਵੱਲੋਂ, ਧਾਰਮਿਕ ਸ਼ਖਸੀਅਤਾਂ ਵੱਲੋਂ, ਸੰਤਾਂ ਮਹਾਂਪੁਰਖਾਂ ਨੇ ਬਹੁਤ ਵੱਡੇ ਪੱਧਰ ਤੇ ਉੱਥੇ ਰਾਹਤ ਪਹੁੰਚਾਈ। ਵੱਡੇ ਵੱਡੇ ਪੰਜਾਬੀ ਜਿਹੜੇ ਐਨ ਜੀ ਓਜ਼ ਨੇ ਉਹਨਾਂ ਨੇ ਮਦਦ ਕੀਤੀ ਆ। Punjab ਸਰਕਾਰ ਦਾ ਕੋਈ ਬਹੁਤਾ ਉੱਥੇ ਰੋਲ ਹੁਣ ਤੱਕ ਨਹੀਂ ਦਿਸਿਆ, ਇਹ ਸਾਰੇ ਅਸੀਂ ਜਾਣਦੇ ਹਾਂ। ਪਰ ਫਿਰ ਵੀ Punjab ਸਰਕਾਰ ਕੋਲ ਸਮਾਂ ਹੈਗਾ, ਹੁਣ ਆਪਣੇ ਕਣਕ ਦੀ ਬਿਜਾਈ ਹੋਣੀ ਹੈ, ਉਸ ਤੋਂ ਪਹਿਲਾਂ ਜੋ ਵੀ ਮਦਦ ਉੱਥੇ ਲੋੜੀਂਦੀ ਹੈ ਉਹਨਾਂ ਪਰਿਵਾਰਾਂ ਨੂੰ, ਕਿਸਾਨਾਂ ਨੂੰ, ਉਹ ਮਦਦ Punjab ਸਰਕਾਰ ਦੇਵੇ। ਤੇ ਜਿਹੜਾ ਝੋਨੇ ਦੀ ਫਸਲ ਮੰਡੀਆਂ 'ਚ ਆਉਣੀ ਸ਼ੁਰੂ ਹੋ ਗਈ ਹੈ, ਇਹ ਵੀ ਅਸੀਂ ਮੰਗ ਕਰਦੇ ਹਾਂ ਕਿ ਝੋਨੇ ਦੀ ਫਸਲ ਪਿਛਲੇ ਸਾਲ ਵਾਂਗੂ ਰੁਲੇ ਨਾ, ਪਿਛਲੇ ਸਾਲ ਵਾਂਗੂ ਕੱਟ ਨਾ ਲੱਗੇ। ਅਗਰ Food and Civil Supplies Department ਨਾਲ ਗੱਲ ਕਰਨੀ ਹੈ ਤੇ ਬਿਲਕੁਲ ਮਾਪਦੰਡ ਕਲੀਅਰ ਹੋਣੇ ਚਾਹੀਦੇ ਆ ਝੋਨੇ ਦੀ ਜਿਹੜੀ ਹੈਗੀ ਹੈ ਫਸਲ ਦੀ ਖਰੀਦ ਦੇ। ਮੁੜ ਕੇ ਕਿਤੇ ਕਿਸਾਨ ਫੇਰ ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਖੱਜਲ ਖੁਆਰ ਨਾ ਹੋਣ, ਇਹ ਵੀ ਅੱਜ ਅਸੀਂ ਤੁਹਾਡੇ ਰਾਹੀਂ Punjab ਸਰਕਾਰ ਤੋਂ ਮੰਗ ਕਰਦੇ ਹਾਂ।
ਹੋਰ ਕੋਈ ਸਵਾਲ ਕਿਸੇ? ਅੱਛਾ, ਇੱਕ ਗੱਲ ਇਹ ਤੋਂ ਹਟ ਕੇ ਅਸੀਂ ਗੱਲ ਕਰਨੀ ਚਾਹੁੰਦੇ ਹਾਂ। ਜਿਹੜਾ Punjab ਵਿਧਾਨ ਸਭਾ ਦਾ ਸੈਸ਼ਨ ਹੋ ਕੇ ਹਟਿਆ, ਇਹ ਮੈਂ ਸਮਝਦਾ ਪੰਜਾਬੀਆਂ ਨੂੰ ਇਕੱਠੇ ਕਰਨ ਦੀ ਥਾਂ, ਪੰਜਾਬੀਆਂ ਦੀ ਏਕਤਾ, ਇਕਜੁੱਟਤਾ, ਇੱਕ ਸੁਰਤਾ ਦਿਖਾਉਣ ਦੀ ਥਾਂ, ਕੇਂਦਰ ਤੇ ਆਪਣੇ ਹੱਕ ਲੈ ਕੇ ਪੰਜਾਬੀਆਂ ਦਾ ਸਾਂਝਾ ਦਬਾਅ ਬਣਾਉਣ ਦੀ ਥਾਂ Punjab ਨੂੰ ਦਫਾੜ ਕਰਕੇ ਰੱਖ ਗਿਆ, Punjab ਨੂੰ ਲੀਰੋ ਲੀਰ ਕਰਕੇ ਰੱਖ ਗਿਆ। ਇਹਦੇ ਲਈ ਰੂਲਿੰਗ ਪਾਰਟੀ Punjab ਦੀ ਜ਼ਿੰਮੇਵਾਰ ਆ, ਮੁੱਖ ਵਿਰੋਧੀ ਧਿਰ ਵੀ ਦੂਸ਼ਣਬਾਜ਼ੀ ਤੱਕ ਉਲਝ ਗਈ ਰਹਿ ਗਈ, ਆਪਸ ਵਿੱਚ ਇੱਕ ਦੂਜੇ ਤੇ ਇਲਜ਼ਾਮਬਾਜ਼ੀ, ਤੇ ਭਾਰਤੀ ਜਨਤਾ ਪਾਰਟੀ ਨੇ ਵੱਖਰਾ ਚੁੱਲ੍ਹਾ ਬਾਲ ਕੇ ਜੱਗੋ ਤੇਰਵੀਂ ਕਰਤੀ, ਜਦੋਂ ਕਿ ਉਹਨਾਂ ਨੂੰ ਅਸੈਂਬਲੀ ਵਿੱਚ ਜਾ ਕੇ ਗੱਲ ਜ਼ੋਰ ਨਾਲ ਰੱਖਣੀ ਚਾਹੀਦੀ ਸੀ। ਜੇ ਨਹੀਂ ਸੁਣਾਈ ਹੁੰਦੀ ਤਾਂ ਸਮੁੱਚੇ ਪੰਜਾਬੀਆਂ ਦਾ ਸਾਂਝਾ ਇੱਕ ਮੰਚ ਬਣਾ ਕੇ ਕੇਂਦਰ ਦੇ ਕੋਲ, ਕਿਉਂਕਿ ਕੇਂਦਰ 'ਚ ਉਹਨਾਂ ਦੀ ਸਰਕਾਰ ਆ, ਕੇਂਦਰ ਕੋਲ ਸਾਂਝੀ ਆਵਾਜ਼ ਲੈ ਕੇ ਜਾਣੀ ਚਾਹੀਦੀ ਸੀ। ਅੱਜ ਸਮੱਸਿਆ ਇਹ ਆ ਕਿ Punjab ਦੀ ਸਾਂਝੀ ਆਵਾਜ਼ ਨਾ ਹੋਣ ਕਰਕੇ ਜੋ ਵਡਾਲਾ ਸਾਹਿਬ ਨੇ ਕਿਹਾ ਕਿ ਕੇਂਦਰ ਸਾਨੂੰ ਮਜ਼ਾਕ ਕਰ ਰਿਹਾ, ਕੇਂਦਰ ਜੋ ਸਾਡਾ ਬਣਦਾ ਹੱਕ ਨਹੀਂ ਦੇ ਰਿਹਾ। ਦੂਜੀ ਗੱਲ ਇਹ ਆ ਕਿ Punjab ਅਸੈਂਬਲੀ ਨੇ ਦਹਾਕਿਆਂ ਤੋਂ ਮਾਰ ਝੱਲ ਰਹੇ Punjab ਨੂੰ ਬਚਾਉਣ ਦੇ ਜਿਹੜੇ ਸਥਾਈ ਹੱਲ ਨੇ, ਉਹਨਾਂ ਵੱਲ ਧਿਆਨ ਨਹੀਂ ਦਿੱਤਾ। ਦੇਖੋ, ਜਿਹੜੇ ਉਨੱਤੀ ਚੈੱਕ ਡੈਮ ਨੇ, ਦੋ ਦਰਜਨ ਤੋਂ ਵੱਧ, ਮੋਹਾਲੀ ਤੋਂ ਲੈ ਕੇ ਪਠਾਨਕੋਟ ਤੱਕ ਉਨੱਤੀ ਦੇ ਉਨੱਤੀ ਚੈੱਕ ਡੈਮ ਸਿਲਟ ਨਾਲ ਭਰੇ ਹੋਏ ਨੇ। ਉੱਥੇ ਵਾਤਾਵਰਨ ਵਿਭਾਗ ਦਾ ਇੱਕ ਕਾਨੂੰਨ ਆ, ਉਹ ਰੋਕ ਲੱਗੀ ਖੜੀ ਆ ਡੀਸਿਲਟਿੰਗ ਲਈ। ਉਹ ਕਾਨੂੰਨ 'ਚ ਸੋਧ ਕਰਾ ਕੇ ਮੁੱਖ ਮੰਤਰੀ ਸਾਹਿਬ ਨੂੰ ਕੱਲ੍ਹ ਜਦੋਂ ਗਏ ਸੀ ਗ੍ਰਹਿ ਮੰਤਰੀ ਜੀ ਕੋਲ, ਇਹ ਜ਼ੋਰ ਦੇ ਕੇ ਕਰਨੀ ਗੱਲ ਚਾਹੀਦੀ ਸੀ ਕਿ ਸਾਨੂੰ ਡੀਸਿਲਟ ਕਰਨ ਦੀ ਤਾਂ ਆਗਿਆ ਦਿਓ। ਦੂਜਾ, ਭਾਖੜਾ ਡੈਮ ਤੇ ਪੌਂਗ ਡੈਮ, ਉਹ ਸਿਲਟ ਨਾਲ ਭਰੇ ਹੋਏ ਨੇ ਪੱਚੀ ਪੱਚੀ ਪਰਸੈਂਟ, ਚੌਥਾ ਹਿੱਸਾ ਭਰ ਗਿਆ ਸਿਲਟ ਨਾਲ, ਪ੍ਰਧਾਨ ਮੰਤਰੀ ਖੁਦ ਮੰਨ ਕੇ ਗਏ ਨੇ। ਤੇ ਉੱਥੇ ਵੀ ਕੋਈ ਕਾਨੂੰਨ ਅੜਿੱਕਾ ਬਣਿਆ ਖੜਾ, ਉਹ ਕਾਨੂੰਨ ਦੇ ਵੀ ਸੋਧ ਕਰਕੇ ਦਿੱਤਾ ਜਾਵੇ। ਤੀਜਾ, ਜਿਹੜਾ ਫਸਲਾਂ ਦਾ ਬੀਮਾ, ਉਹ ਹਿੰਦੁਸਤਾਨ 'ਚ ਇਕੱਲਾ Punjab ਆ ਜਿਹਦਾ ਨਹੀਂ ਹੋ ਰਿਹਾ। ਕੋਈ Punjab ਖੇਤੀਬਾੜੀ ਕਿਸਾਨ ਮਜ਼ਦੂਰ ਬੀਮਾ ਯੋਜਨਾ ਬਣੇ ਜਾਂ ਕੇਂਦਰ ਦੀ ਜਿਹੜੀ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਉਹਦਾ ਹਿੱਸਾ ਬਣੇ Punjab, ਉਹਦੇ 'ਚ ਕਾਨੂੰਨੀ ਸੋਧਾਂ ਕਰਾਈਆਂ ਜਾਣ, Punjab ਦੇ ਅਨੁਸਾਰ ਸ਼ਰਤਾਂ ਬਣਾਈਆਂ ਜਾਣ। ਇਹ ਗੱਲਾਂ ਮੈਂ ਸਮਝਦਾ ਜਿਹੜੇ ਸਥਾਈ ਹੱਲ ਨੇ ਇਹਦੇ ਲਈ, ਉਹਨਾਂ ਵੱਲ Punjab ਦੇ ਅਸੈਂਬਲੀ ਵਿੱਚ ਕੋਈ ਧਿਆਨ ਨਹੀਂ ਦਿੱਤਾ ਗਿਆ, ਕੋਈ ਯਤਨ ਨਹੀਂ ਕੀਤਾ ਗਿਆ। ਮੁੜ ਕੇ ਅਸੀਂ ਅੱਜ ਫੇਰ ਦੁਹਰਾਉਣਾ ਚਾਹੁੰਦੇ ਹਾਂ ਕਿ ਭਾਵੇਂ ਆਲ ਪਾਰਟੀ ਮੀਟਿੰਗ ਸੱਦ ਕੇ, ਭਾਵੇਂ ਸਾਂਝਾ ਮਹਾਜ਼ ਤਿਆਰ ਕਰਕੇ, ਜੇ ਰੂਲਿੰਗ ਪਾਰਟੀ ਨਹੀਂ ਕਰਦੀ ਤਾਂ ਮੁੱਖ ਵਿਰੋਧੀ ਪਾਰਟੀ ਕਰੇ, ਜੇ ਉਹ ਵੀ ਨਹੀਂ ਕਰਦੀ ਤਾਂ ਘੱਟੋ ਘੱਟ ਬੀਜੇਪੀ ਰੂਲਿੰਗ ਪਾਰਟੀ ਆ ਸੈਂਟਰ 'ਚ, ਉਹਨੂੰ ਯਤਨ ਕਰਨਾ ਚਾਹੀਦਾ ਤਾਂ ਕਿ ਅਸੀਂ ਪੰਜਾਬੀਆਂ ਦਾ ਸਾਂਝਾ ਏਕਾ ਉਸਾਰ ਕੇ ਇਸ ਬਿਪਤਾ ਦੀ ਘੜੀ 'ਚ, ਇਸ ਸੰਕਟ ਦੀ ਘੜੀ 'ਚ ਅਸੀਂ ਆਪਣੇ ਹੱਕ ਲੈ ਸਕੀਏ।
ਰਣਜੀਤ, ਤੂੰ ਕਰਨੀ ਗੱਲ ਕੋਈ ਕਰ ਲਾ।
ਹਾਂ।
You want to talk about panchayat 'ਚ ਕਰ ਲਾ।
ਸਾਡੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਟਵੀਟ ਕਰਕੇ ਜਦੋਂ ਕੇਂਦਰ ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ, ਸਭ ਤੋਂ ਇੰਟਰਸਟਿੰਗ ਗੱਲ ਕਿ ਸਿੰਘ ਸਾਹਿਬ ਨੇ ਟਵੀਟ ਦੇ ਵਿੱਚ ਆਪਦੇ ਦੱਸਿਆ ਕਿ ਪੰਜਾਬੀਆਂ ਨੇ, ਖਾਸ ਕਰਕੇ Punjab ਦੀ ਨੌਜਵਾਨੀ ਨੇ ਅਸਲ ਮਤਲਬ ਸਮਝਾਇਆ ਸਾਰਿਆਂ ਨੂੰ, ਆਤਮ ਨਿਰਭਰ ਦਾ ਅਸਲ ਮਤਲਬ ਕੀ ਹੈ। ਦੂਸਰੀ ਗੱਲ ਇੱਕ ਜਿਹੜੀ ਸਾਡੀ ਪਾਰਟੀ ਨੇ ਪੁਰਜ਼ੋਰ ਰੱਖੀ ਸੀ ਕਿ Punjab being a border state, ਇਹਦੇ ਉੱਤੇ ਸਟੈਂਡਰਡ ਜਿਹੜੀ ਐਸਡੀਆਰਐਫ ਦੀ ਪ੍ਰੋਟੋਕਾਲਸ ਨੇ ਉਹ ਨਹੀਂ ਲੱਗਣੀ ਚਾਹੀਦੀਆਂ, ਨਾ ਪ੍ਰੋਸੀਜਰਸ ਲੱਗਣੀ ਚਾਹੀਦੀਆਂ, ਕਿਉਂਕਿ ਨੈਸ਼ਨਲ ਸਿਕਿਉਰਿਟੀ ਦਾ ਕੰਸਰਨ ਹੈ। ਆਪਾਂ ਦੇਖਿਆ ਤਕਰੀਬਨ ਪਚਾਸੀ ਨੱਬੇ ਜਿਹੜੇ ਬੀਐਸਐਫ ਦੇ ਸਟੇਸ਼ਨਸ ਨੇ ਉਹ ਸਾਰੇ ਡੁੱਬ ਗਏ, ਬਾਰਡਰ ਹੀ ਤਹਿਸ ਨਹਿਸ ਹੋ ਗਿਆ, ਬਾਰਡਰ ਨਾਮ ਦੀ ਕੋਈ ਚੀਜ਼ ਹੀ ਨਹੀਂ ਸੀ। ਇੱਕ ਸਭ ਤੋਂ ਜਿਹੜੀ ਇੰਪੋਰਟੈਂਟ ਗੱਲ, ਮੇਰੇ ਤੋਂ ਪਹਿਲਾਂ ਤੁਹਾਨੂੰ ਸੀਨੀਅਰ ਲੀਡਰਸ਼ਿਪ ਸਾਡੇ ਚੰਦੂਮਾਜਰਾ ਸਾਹਿਬ ਤੇ ਵਡਾਲਾ ਸਾਹਿਬ ਨੇ ਜਿਹੜੀ ਗੱਲਾਂ ਦੱਸੀਆਂ, ਉਹਦੇ 'ਚ ਮੈਂ ਇੱਕ ਗੱਲ ਦਾ ਬਸ ਵਾਧਾ ਕਰਕੇ ਸਮਾਪਤ ਕਰਦਾ। ਮੇਰੀ ਗੱਲ ਥੋੜਾ ਧਿਆਨ ਨਾਲ ਸੁਣਿਓ। ਤੁਸੀਂ ਸਾਰੇ ਪ੍ਰੈਸ ਵਾਲੇ ਵੀਰ ਖੜੇ ਹੋ, ਤੁਹਾਨੂੰ ਮੈਂ ਥੋੜੀ ਮੈਮਰੀ ਫਰੈਸ਼ ਕਰਾਉਣਾ ਹੈ। ਇਹ ਸੇਮ ਸਾਰਾ ਇਨਸੀਡੈਂਟ ਦੋ ਹਜ਼ਾਰ ਤੇਈ ਦੇ ਵਿੱਚ ਹੋਇਆ ਸੀ।
ਉਦੋਂ ਵੀ ਸੈਂਟਰ ਤੋਂ ਫੰਡਸ ਆਏ ਸੀ ਤੇ Punjab ਸਰਕਾਰ ਨੇ ਆਪਦੀ ਅਸਲੀ ਨੀਅਤ ਦਿਖਾਉਂਦਿਆਂ ਪੰਚਾਇਤਾਂ ਹੀ ਭੰਗ ਕਰਤੀਆਂ ਸੀ। ਉੱਥੋਂ ਫਲੱਡ ਆਈ ਹੋਈ ਸੀ ਤੇ ਪੰਚਾਇਤਾਂ ਭੰਗ ਕਰਕੇ ਐਡਮਿਨਿਸਟ੍ਰੇਟਰ ਲਾਤੇ ਸੀ। ਨਾ ਤਾਂ ਉਹ ਛੇ ਸੱਤ ਸੌ ਕਰੋੜ ਦਾ ਅੱਜ ਤੱਕ ਇੱਕ ਰੁਪਏ ਦਾ ਪਤਾ ਲੱਗਿਆ ਕਿੱਥੇ ਗਿਆ। ਸੈਕੰਡਲੀ, ਅਸੀਂ ਅੱਜ ਵਾਈਟ ਪੇਪਰ ਦੀ ਡਿਮਾਂਡ ਕੀਤੀ ਹੈ। ਇਹ 'ਚ ਕੋਈ ਰਾਕੇਟ ਸਾਇੰਸ ਨਹੀਂ ਹੈ। ਇਸ ਆਮ ਸ਼ਰੇਆਮ ਇੱਕ ਚੋਰੀ ਤੇ ਸੀਨਾ ਜ਼ੋਰੀ, ਪਵਿੱਤਰ ਸਦਨ ਦੀ ਸੈਂਕਟਿਟੀ ਵੀ ਇਹਨਾਂ ਨੇ ਜ਼ੀਰੋ ਕਰਕੇ ਰੱਖਤੀ, ਕਿਉਂਕਿ ਜਿਹੜੇ ਅੰਡਰ ਓਥ ਨੇ ਫਾਈਨੈਂਸ ਮਿਨਿਸਟਰ, ਉਹ ਅੰਦਰ ਕੀ ਦੇ ਰਹੇ ਨੇ ਸਟੇਟਮੈਂਟਾਂ ਅੰਡਰ ਓਥ ਤੇ ਪੂਰੇ ਪਵਿੱਤਰ ਸਦਨ ਨੂੰ ਸਟੇਟਮੈਂਟ ਦੇ ਰਹੇ ਨੇ ਕਿ ਜੀ ਸਾਡੇ ਕੋਲ ਤਾਂ ਬਾਰਾਂ ਹਜ਼ਾਰ ਕਰੋੜ ਪਹੁੰਚਿਆ ਨਹੀਂ, ਸੈਂਟਰ ਸਰਕਾਰ ਸਾਡਾ ਧੱਕਾ ਕਰ ਰਹੀ ਹੈ। ਨਾਲ ਹੀ ਭਗਵੰਤ ਮਾਨ ਸਾਹਿਬ, ਤੁਸੀਂ ਦੇਖਿਆ ਸਾਰਿਆਂ ਨੇ, ਰੈਜ਼ੋਲੂਸ਼ਨ ਪਾਸ ਕਰ ਦਿੰਦੇ ਆ ਵਿਧਾਨ ਸਭਾ 'ਚ ਕਿ ਸਾਡੇ ਕੋਲ ਪੈਸੇ ਨਹੀਂ ਆਏ, ਸੈਂਟਰ ਸਰਕਾਰ ਦੇ ਖਿਲਾਫ ਰੈਜ਼ੋਲੂਸ਼ਨ। ਤੇ ਯੈਸਟਰਡੇ ਜਦੋਂ ਦਿੱਲੀ ਜਾਂਦੇ ਨੇ, ਜਾਂ ਤਾਂ ਦਿੱਲੀ ਦਾ ਨਾਂ ਤੋਂ ਇੰਨਾ ਪ੍ਰਭਾਵਿਤ ਨੇ, ਦਿੱਲੀ ਕਲਚਰ ਤੋਂ ਇੰਨਾ ਪ੍ਰਭਾਵਿਤ ਨੇ ਕਿ ਜਿਹੜਾ ਦਿੱਲੀ ਆਉਂਦਾ ਉਹਦੇ ਪੈਰਾਂ 'ਚ ਹੀ ਪੈ ਜਾਂਦੇ ਨੇ। ਤੁਸੀਂ ਦੇਖੋ, ਕੱਲ ਜਾਂਦੇ ਹੀ ਹੋਮ ਮਿਨਿਸਟਰ ਸਾਹਿਬ ਦੇ ਕੋਲ ਪ੍ਰੈਸ ਵਾਲੇ ਵੀਰਾਂ ਨੂੰ ਜਦੋਂ ਸਟੇਟਮੈਂਟ ਦੇ ਰਹੇ ਸੀ ਸੀਐਮ ਸਾਹਿਬ, ਆਹ ਪ੍ਰਿੰਟ ਮੀਡੀਆ 'ਚ ਵੀ ਅੱਜ ਲੱਗੀ ਹੈ, ਕਹਿੰਦੇ ਜੀ ਬਾਰਾਂ ਹਜ਼ਾਰ ਕਰੋੜ ਵੀ ਆਇਆ ਤੇ ਪੂਰੀ ਕੋਆਪਰੇਸ਼ਨ ਕਰ ਰਹੀ ਹੈ Government of India. So question is very clear, ਇਹ 'ਚ ਸਾਡੀ ਪੂਰੀ ਕਲੈਰਿਟੀ ਹੈ। Punjab ਦੇ ਨਾਗਰਿਕ ਦਾ ਹੱਕ ਹੈ, ਦਾ ਬੁਨਿਆਦੀ ਹੱਕ ਹੈ ਜਾਣਨਾ ਕਿ ਅਸਲ 'ਚ ਪੈਸਾ ਹੈ ਕਿੱਥੇ ਹੈ। ਕੀ ਇਹਨਾਂ ਨੇ ਆਪਦੇ ਹੈਲੀਕਾਪਟਰ ਰਾਈਟਸ ਉਜਾੜਤਾ? ਕੀ ਇਹਨਾਂ ਨੇ, ਕਿਉਂਕਿ ਹੁਣ ਪਿੱਛੇ ਤੁਸੀਂ ਦੇਖੋ ਲੈਂਡ ਪੂਲਿੰਗ ਪਾਲਿਸੀ ਆਈ, ਕਹਿੰਦੇ ਸਾਡੇ ਕੋਲ ਵਾਧੂ ਪੈਸਾ ਹੈ, ਅਸੀਂ ਲੱਖਾਂ ਏਕੜ ਲੈ ਲਾਂਗੇ, ਕੋਈ ਤੁਸੀਂ ਫਿਕਰ ਨਾ ਕਰੋ। ਕਿਸਾਨਾਂ ਨੂੰ ਇਹਨਾਂ ਨੇ ਕਿਵੇਂ ਆਪਦੇ ਝਾਕੇ 'ਚ ਲੈਣ ਦੀ ਕੋਸ਼ਿਸ਼ ਕੀਤੀ। ਮੈਂ ਪੁੱਛਣਾ ਚਾਹੁੰਦਾ, ਉਦੋਂ ਪੈਸਾ ਕਿੱਥੋਂ ਆਉਣਾ ਸੀ? ਜੇ ਹੁਣ ਇਹਨਾਂ ਕੋਲ ਪੈਸਾ ਨਹੀਂ ਦੇਣ ਨੂੰ ਕਿਸਾਨਾਂ ਨੂੰ, ਤਾਂ ਲੈਂਡ ਪੂਲਿੰਗ ਪਾਲਿਸੀ 'ਚ ਇਹਨਾਂ ਕੋਲ ਕਿੱਥੋਂ ਪੈਸਾ ਆਉਣਾ ਸੀ? So we need white paper. ਆ ਸੈਸ਼ਨ ਚੋਂ ਕੁਝ ਵੀ ਸਿੱਟਾ ਨਹੀਂ ਨਿਕਲਿਆ, ਹੋਰ ਪੈਸੇ ਦੀ ਵੇਸਟੇਜ ਹੋਈ ਹੈ, ਸਿਰਫ chest thumping and playing to the gallery. ਸਾਡੀ ਪਾਰਟੀ ਦੀ ਪੁਰਜ਼ੋਰ ਮੰਗ ਹੈ, white paper on S D R F funds government should be releasing immediately. Thank you.
Okay ਜੀ, ਮਿਹਰਬਾਨੀ।
ਓਕੇ ਜੀ, thank ਯੂ.
ਤਿਆਰ?
ਹੈ ਤਿਆਰ ਹੋ?
ਇੱਧਰ ਆ ਜਾਓ
ਸਰਪੰਚ ਸਾਹਿਬ, ਆਜੋ।
ਜਸਵੀਰ ਜੀ, ਇੱਧਰ ਇੱਧਰ ਆ ਜਾਓ।
ਸਰਪੰਚ ਸਾਹਿਬ।
ਚੈੱਕ ਕਰ ਇੱਕ ਇੱਕ ਅੱਜ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਆ ਔਰ ਪਿਛਲੇ ਦਿਨੀ ਹਵਾਰਾ ਕਲਾਂ ਗਏ ਸੀ, ਗਿਆਨੀ ਹਰਪ੍ਰੀਤ ਸਿੰਘ ਹੋਰ ਵੀ ਜਾ ਕੇ ਆਏ, ਮੈਂ ਵੀ ਜਾ ਕੇ ਆਇਆ, ਵਡਾਲਾ ਸਾਹਿਬ, ਹੋਰ ਸਾਰੇ ਅਸੀਂ ਬਹੁਤ ਸਾਰੀਆਂ ਹੋਰ ਵੀ human rights organisation, political leader ਜਾ ਰਹੇ ਨੇ। ਸਾਹ ਜਗਤਾਰ ਸਿੰਘ ਹਵਾਰਾ ਕਲਾਂ ਦੇ ਮਾਤਾ ਜੀ ਬੜੀ ਬਿਰਧ ਅਵਸਥਾ 'ਚ ਨੇ, ਵਿਦੇਸ਼ ਤੋਂ ਆਏ ਨੇ ਤੇ ਕਈ ਵਾਰ ਅਨਕੌਂਸ਼ੀਅਸ ਹੋ ਜਾਂਦੇ ਨੇ ਤੇ ਉਹਨਾਂ ਨੂੰ ਪੁੱਤਰ ਦੀ ਇੱਕ ਸ਼ਕਲ ਦੇਖਣ ਦੀ ਤਲਾਸ਼ ਦੇ ਵਿੱਚ ਸੈਂਤੀ ਸਾਲਾਂ ਤੋਂ ਉਹ ਇੱਕ ਸੋਚ ਵਿੱਚ ਡੁੱਬੇ ਹੋਏ ਕਹਿ ਸਕਦੇ ਆ। ਉਹਨਾਂ ਦੇ ਮਨ ਤੇ ਬਹੁਤ ਵੱਡਾ ਅਸਰ ਆ। ਔਰ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਨੇ ਸਾਹਿਬ ਬਲਦੇਵ ਸਿੰਘ ਹੋਰੀ, ਸਾਰਾ ਪਿੰਡ ਇਕੱਠਾ ਹੋਇਆ। ਇਲਾਕੇ ਦੀਆਂ ਸੱਤਰ ਪੰਚਾਇਤਾਂ ਨੇ ਲਿਖਤੀ ਰੂਪ ਦੇ ਵਿੱਚ ਸਾਨੂੰ ਮੈਮੋਰੈਂਡਮ ਦਿੱਤਾ ਤੇ ਕਿ ਤੁਸੀਂ ਮਾਨਯੋਗ ਗਵਰਨਰ Punjab ਦੇ ਅੱਗੇ ਸਮੁੱਚੇ ਇਲਾਕੇ ਦੇ ਲੋਕਾਂ ਦੀ ਇਹ ਬੇਨਤੀ ਪਹੁੰਚਾਓ। ਔਰ ਦੁਨੀਆ ਭਰ ਦੇ ਮੈਂ ਸਮਝਦਾ ਇਨਸਾਨੀਅਤ 'ਚ ਵਿਸ਼ਵਾਸ ਰੱਖਣ ਵਾਲੇ, ਹਿਊਮਨ ਰਾਈਟਸ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕ ਮਹਿਸੂਸ ਕਰ ਰਹੇ ਨੇ ਕਿ ਸਾਹ ਜਗਤਾਰ ਸਿੰਘ ਹਵਾਰਾ ਕਲਾਂ ਜਿਹੜੇ ਨੇ, ਉਹਦੇ ਨਾਲ ਦਾ ਜਿਹੜਾ ਕੋ ਕਨਵਿਕਟਡ ਆ, ਉਹਨਾਂ ਨੂੰ ਤਾਂ ਦੋ ਹਜ਼ਾਰ ਤੇਰਾਂ ਤੋਂ ਮਿਲਦੀ ਆ ਰਹੀ ਹੈ ਪਰੋਲ, ਚੰਗੀ ਗੱਲ ਆ, ਤੇ ਇਹਨਾਂ ਨੂੰ ਇੱਕ ਵਾਰੀ ਵੀ ਪਰੋਲ ਤੇ ਨਹੀਂ ਛੱਡਿਆ ਗਿਆ।
ਮੈਡੀਕਲ ਰਿਪੋਰਟ
ਤੇ ਹੁਣ ਮਾਤਾ ਜੀ ਬਿਰਧ ਅਵਸਥਾ ਵਿੱਚ ਵੀ ਨੇ ਤੇ ਆਹ ਮੈਡੀਕਲ ਰਿਪੋਰਟ ਮਤਲਬ ਅੱਜ ਦੀ ਜਿਹੜੀ ਬੜੀ ਕ੍ਰਿਟੀਕਲ ਨੇ, ਮਾਤਾ ਜੀ ਬੜੇ ਆਖਰੀ, ਜਿਵੇਂ ਕਹਿ ਸਕਦੇ ਹਾਂ, ਆਖਰੀ ਸਾਹਾਂ ਤੇ ਨਜ਼ਰ ਆ ਰਹੇ ਨੇ ਡਾਕਟਰਾਂ ਦੀਆਂ ਰਿਪੋਰਟਾਂ ਦੇ ਅਨੁਸਾਰ ਵੀ। ਤੇ ਇਲਾਕੇ ਦੇ ਲੋਕ ਲੈ ਕੇ ਗਏ ਨੇ ਹਸਪਤਾਲ ਉਹਨਾਂ ਨੂੰ।
ਪੰਚਾਇਤਾਂ ਦਾ ਮਤਲਬ।
ਅਸੀਂ ਪੰਚਾਇਤਾਂ ਦਾ ਮਤਾ ਵੀ ਦਿਖਾਇਆ, ਜਿਹੜੀਆਂ ਸੱਤਰ ਪੰਚਾਇਤਾਂ ਦਾ ਮਤੇ ਨੇ, ਤੇ ਆ ਮੈਡੀਕਲ ਰਿਪੋਰਟ ਵੀ ਦਿਖਾਈ ਆ। ਤੇ ਮਾਨਯੋਗ ਗਵਰਨਰ ਸਾਹਿਬ ਨੇ ਮਤਲਬ ਤਸੱਲੀ ਮਤਲਬ ਸਾਨੂੰ ਦਿੱਤੀ ਆ ਕਿ ਮੋਸਟ ਪ੍ਰਾਇਓਰਟੀ ਤੇ ਇਨਸਾਨੀਅਤ ਔਰ ਹਿਊਮਨ ਸਾਲਾਂ 'ਚ ਉਹਨੂੰ ਇੱਕ ਵਾਰੀ ਵੀ ਨਹੀਂ ਪਰੋਲ ਤੇ ਛੱਡਿਆ। ਅਸੀਂ ਕਿਹਾ ਬਿਲਕੁਲ ਨਹੀਂ ਛੱਡਿਆ ਜੀ। ਤੇ ਫਿਰ ਹੁਣ ਮਾਤਾ ਜੀ ਦੀ ਇਹ ਹਾਲਤ ਆ, ਹੁਣ ਤਾਂ ਬਣਦਾ ਛੱਡਣਾ। ਤੇ ਕੁੱਲ ਮਿਲਾ ਕੇ ਮੈਂ ਕਹਿ ਸਕਦਾ ਕਿ ਮਾਨਯੋਗ ਗਵਰਨਰ ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਕਿ ਉਹ ਪੈਰਵਾਈ ਕਰਨਗੇ। ਔਰ ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਰਾਈਟ ਵੀ ਆ, ਹਿਊਮਨ ਰਾਈਟ ਦੇ ਨਜ਼ਰੀਏ ਨਾਲ ਵੀ, ਇਨਸਾਨੀਅਤ ਦੇ ਨਜ਼ਰੀਏ ਨਾਲ ਵੀ, ਕਿ ਉਹਨਾਂ ਨੂੰ ਸਰਦਾਰ ਜਗਤਾਰ ਸਿੰਘ ਹਵਾਰਾ ਨੂੰ ਉਹਨਾਂ ਦੇ ਮਾਤਾ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲੇ ਤੇ ਮਾਤਾ ਜੀ ਆਪਣੇ ਪੁੱਤਰ ਦੇ ਦਰਸ਼ਨ ਕਰ ਸਕਣ, ਐਸੀ ਵਿਵਸਥਾ ਉਹ ਬਣਾਉਣ ਵਾਸਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ। ਦੂਜਾ ਮਸਲਾ ਸੀ ਸਾਡਾ ਬੰਦੀ ਸਿੰਘਾਂ ਦੀ ਰਿਹਾਈ ਦਾ, ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਤਿੰਨ ਸੌ ਪੰਜਾਹ ਸਾਲਾ ਅਸੀਂ ਸ਼ਤਾਬਦੀ ਮਨਾ ਰਹੇ ਹਾਂ, ਤੇ ਵੈਸੇ ਤਾਂ ਵੈਸੇ ਹੀ ਬਣਦਾ ਮਤਲਬ, ਕਿਉਂਕਿ ਜੇਲ੍ਹ ਜਿੰਨੀ ਉਹਨਾਂ ਨੂੰ ਸੁਣਾਈ ਗਈ ਅਦਾਲਤਾਂ ਵੱਲੋਂ ਤਾਂ ਪੂਰੀ ਹੋ ਲਈ। ਕਈ ਵਾਰ ਪ੍ਰਧਾਨ ਮੰਤਰੀ ਜੀ ਨੇ ਵੀ ਐਲਾਨੀਆ ਤੌਰ ਤੇ ਕਿਹਾ ਵੀ ਅਸੀਂ ਉਹਨਾਂ ਨੂੰ ਰਿਲੀਜ਼ ਕਰਾਂਗੇ। ਕਈ ਵਾਰ ਚਰਚਾਵਾਂ ਵੀ ਹੋਈਆਂ ਨੇ, ਬੜੇ ਲੰਮੇ ਸਮੇਂ ਤੋਂ ਮਸਲਾ ਲਟਕਦਾ ਆ ਰਿਹਾ। ਇੱਕ ਜਿਹੜਾ ਹੈ ਭਾਈ ਰਾਜੋਆਣਾ ਦਾ ਮਸਲਾ।